ਸ਼ਲੋਕ ਮਹੱਲਾ ਤੀਜਾ। Nanak Bin Satgur Bhete Jagg Andh Hai, ਅੰਧੇ ਕਰਮ ਕਮਾਏ। ਸ਼ਬਦੈ ਸਿਉ ਚਿਤ ਨ ਲਾਵਈ, ਜਿਤ ਸੁਖ ਵਸੈ ਮਨ ਆਏ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਬਦ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਰਾਗ ਬਿਹਾਗੜਾ ਕੀ ਵਾਰ ਦੇ ਅੰਦਰ ਉਚਾਰਨ ਕੀਤਾ ਹੋਇਆ ਹੈ। ਇਸ ਸ਼ਬਦ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਹਨ, ਨਾਨਕ ਹੇ ਨਾਨਕ ਬਿਨ ਸਤਿਗੁਰ ਭੇਟੇ, ਬਿਨ ਭੇਟੇ ਸਤਿਗੁਰੂ ਨੂੰ ਮਿਲੇ ਤੋਂ ਬਿਨਾਂ ਜਗ ਅੰਧ ਹੈ, ਇਹ ਸੰਸਾਰ ਅੰਨਾ ਹੈ। ਅੰਧੇ ਕਰਮ ਕਮਾਏ ਤੇ ਜਿਹੜੇ ਕੰਮ ਕਰਦਾ ਹੈ ਉਹ ਵੀ ਅੰਨਿਆਂ ਵਾਲਾ ਹੀ ਕਰਦਾ ਹੈ। ਸ਼ਬਦ ਸਿਉ ਚਿਤ ਨਾ ਲਾਵਈ, ਸ਼ਬਦ ਦੇ ਨਾਲ ਪਰਮਾਤਮਾ ਦੇ ਚਿੱਤ ਨਹੀਂ ਜੋੜਦਾ। ਜਿਤ ਜਿਸ ਦੇ ਨਾਲ ਸੁਖ ਵਸੈ ਮਨ ਆਏ, ਮਨ ਦੇ ਵਿੱਚ ਸੁੱਖ ਆ ਕੇ ਵਸਦਾ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਗੁਰੂ ਨੂੰ ਮਿਲਣ ਤੋਂ ਬਿਨਾਂ ਸੰਸਾਰ ਅੰਨਾ ਹੈ ਤੇ ਅੰਨੇ ਹੀ ਕੰਮ ਕਰਦਾ ਹੈ। ਸਤਿਗੁਰੂ ਦੇ ਸ਼ਬਦ ਨਾਲ ਮਨ ਨਹੀਂ ਜੋੜਦਾ, ਜਿਸ ਕਰਕੇ ਹਿਰਦੇ ਵਿੱਚ ਸੁਖ ਆ ਵਸੇ। ਤਾਮਸ ਲੱਗਾ ਸਦਾ ਫਿਰੈ, ਅਹਨਿਸ ਜਲਤ ਬਿਹਾਏ। ਜੋ ਤਿਸ ਭਾਵੈ ਸੋ ਥੀਐ, ਕਹਿਣਾ ਕਛੂ ਨਾ ਜਾਏ। ਤਾਮਸ ਲੱਗਾ, ਤਾਮਸ ਤਮੋ ਗੁਣੀ ਭਾਵ ਵਿੱਚ ਅਹਨਿਸ ਦਿਨ ਰਾਤ ਜਲਤ ਵਿਆਹ ਸੜਿਆ ਹੋਇਆ ਫਿਰਦਾ ਰਹਿੰਦਾ ਹੈ। ਜੋ ਤਿਸ ਭਾਵੈ ਸੋ ਥੀਐ, ਪਰ ਜੋ ਕੁਝ ਪਰਮਾਤਮਾ ਨੂੰ ਚੰਗਾ ਲੱਗਦਾ ਹੈ ਉਹੀ ਕੁਝ ਹੁੰਦਾ ਹੈ। ਕਹਿਣਾ ਕਿਛੂ ਨਾ ਜਾਏ, ਇਸ ਬਾਰੇ ਹੋਰ ਕੁਝ ਨਹੀਂ ਕਿਹਾ ਜਾ ਸਕਦਾ।
ਸਤਿਗੁਰੂ ਫਰਮਾਨ ਕਰਦੇ ਹਨ, ਤਮੋ ਗੁਣ ਵਿੱਚ ਮਸਤ ਹੋਇਆ ਹੋਇਆ ਸਦਾ ਭਟਕਦਾ ਹੈ ਤੇ ਦਿਨ ਰਾਤ ਤਮੋ ਗੁਣ ਵਿੱਚ ਸੜਦਿਆਂ ਉਸ ਦੀ ਉਮਰ ਗੁਜ਼ਰ ਜਾਂਦੀ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਇਸ ਬਾਰੇ ਕੁਝ ਆਖਿਆ ਨਹੀਂ ਜਾ ਸਕਦਾ। ਜੋ ਪ੍ਰਭੂ ਨੂੰ ਚੰਗਾ ਲੱਗਦਾ ਹੈ, ਸੋਈ ਹੁੰਦਾ ਹੈ। ਮਹੱਲਾ ਤੀਜਾ। ਸਤਿਗੁਰੂ ਫਰਮਾਇਆ, ਕਾਰੀ ਇਹ ਕਰਿਓ, ਗੁਰੂ ਦੁਆਰੈ ਹੋਏ ਕੈ ਸਾਹਿਬ ਸਮਾਲੇਹੋ। ਸਤਿਗੁਰੂ ਫਰਮਾਨ ਕਰਦੇ ਹਨ, ਸਤਿਗੁਰੂ ਫਰਮਾਇਆ, ਕਾਰੀ ਕੰਮ ਇਹ ਕਰਿਓ, ਕਹਿੰਦੇ ਇਹ ਕੰਮ ਕਰੋ। ਕਿਹੜਾ ਕੰਮ? ਗੁਰੂ ਦੁਆਰਾ ਹੋਏ ਕੇ, ਸਤਿਗੁਰਾਂ ਦੀ ਸ਼ਰਨ ਦੇ ਵਿੱਚ ਜਾ ਕੇ। ਸਾਹਿਬ ਮਾਲਕ ਸਮਾਲੇਹੋ, ਯਾਦ ਕਰੋ, ਪਰਮਾਤਮਾ ਦੇ ਨਾਮ ਨਾਲ ਸਿਮਰਨ ਕਰੋ। ਸਾਹਿਬ ਸਦਾ ਹਜੂਰ ਹੈ, ਭਰਮੈ ਕੇ ਛੌੜ ਕੱਟ ਕੈ ਅੰਤਰ ਜੋਤ ਧਰਿਓ। ਹਰ ਕਾ ਨਾਮ ਅੰਮ੍ਰਿਤ ਹੈ ਦਾਰੂ, ਇਹੋ ਲਾਹਿਓ। ਸਤਿਗੁਰੂ ਫਰਮਾਨ ਕਰਦੇ ਹਨ, ਸਾਹਿਬ ਸਦਾ ਹਜ਼ੂਰ ਹੈ, ਉਹ ਅਕਾਲ ਪੁਰਖ ਪਰਮਾਤਮਾ ਸਦਾ ਹੀ ਅੰਗ ਸੰਗ ਹੈ। ਭਰਮ ਕੇ, ਭਰਮੈ ਕੇ, ਭਟਕੇ ਹੋਏ ਦੇ, ਛੌੜ ਕੱਟ ਕੇ, ਛੌੜ ਕਹਿੰਦੇ ਨੇ ਪੜਦੇ, ਉਹ ਜਾਲਾ ਜੋ ਅੱਖਾਂ ਅੱਗੇ ਆ ਕੇ ਨਜ਼ਰ ਬੰਦ ਕਰ ਦਿੰਦਾ ਹੈ। ਅੰਤਰ ਜੋਤ ਧਰਿਓ, ਪਰਮਾਤਮਾ ਇਸ ਨੂੰ ਕੱਢ ਕੇ ਅੰਦਰ ਆਪਣੀ ਜੋਤ ਜਗਾ ਦਿੰਦਾ। ਸਤਿਗੁਰੂ ਫਰਮਾਨ ਕਰਦੇ ਹਨ, ਹਰ ਕਾ ਨਾਮ ਅੰਮ੍ਰਿਤ ਹੈ, ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਦਾਰੂ ਇੱਕ ਦਵਾਈ ਹੈ। ਇਹੋ ਲਾਇਓ, ਸਤਿਗੁਰੂ ਫਰਮਾਨ ਕਰਦੇ ਤੂੰ ਇਸ ਨੂੰ ਲੈ ਲੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਸਤਿਗੁਰੂ ਦਾ ਦਿੱਤਾ ਹੁਕਮ ਹੈ, ਭਰਮ ਦਾ ਛੌੜ ਕੱਟਣ ਲਈ ਇਹ ਕਾਰ ਭਾਵ ਇਲਾਜ ਕਰੋ। ਗੁਰੂ ਦੇ ਦਰ ਤੇ ਜਾ ਕੇ ਭਾਵ ਗੁਰੂ ਦੇ ਚਰਨੀ ਲੱਗ ਕੇ ਮਾਲਕ ਨੂੰ ਯਾਦ ਕਰੋ। ਮਾਲਕ ਸਦਾ ਅੰਗ ਸੰਗ ਹੈ। ਅੱਖਾਂ ਅੱਗੋਂ ਭਰਮ ਦੇ ਜਾਲੇ ਲਾਹ ਕੇ ਹਿਰਦੇ ਵਿੱਚ ਉਸ ਦੀ ਜੋਤ ਟਿਕਾਓ।
ਹਰੀ ਦਾ ਨਾਮ ਅਮਰ ਕਰਨ ਵਾਲਾ ਹੈ। ਇਹ ਦਾਰੂ ਵਰਤੋ, ਸਤਿਗੁਰੂ ਦਾ ਭਾਣਾ ਮੰਨਣਾ ਚਿੱਤ ਵਿੱਚ ਰੱਖੋ ਤੇ ਸੱਚਾ ਪਿਆਰ ਰੂਪ ਰਹਿਣੀ ਧਾਰਨ ਕਰੋ। ਸਤਿਗੁਰੂ ਫਰਮਾਨ ਕਰਦੇ ਹਨ ਕਿ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਦਾਰੂ ਬਣਾ ਲੈ। ਸਤਿਗੁਰ ਕਾ ਭਾਣਾ ਚਿੱਤ ਧਰੋ, ਸੰਜਮ ਸੱਚਾ ਨੇਹੋ। ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੈ ਹਰ ਸਿਉ ਕੇਲ ਕਰਿਓ। ਸਤਿਗੁਰੂ ਕਾ ਭਾਣਾ, ਸਤਿਗੁਰੂ ਦਾ ਹੁਕਮ ਚਿੱਤ ਰੱਖੋ, ਆਪਣੇ ਚੇਤੇ ਦੇ ਵਿੱਚ ਰੱਖ। ਸੰਜਮ ਸੱਚਾ ਨੇਹੋ, ਸੰਜਮ ਕਹਿੰਦੇ ਨੇ ਰਹਿਣੀ ਨੂੰ। ਸੱਚਾ ਨੇਹੋ ਸਦਾ ਤੇ ਰਹਿਣ ਵਾਲਾ, ਉਹਦੇ ਨਾਲ ਪਿਆਰ ਨੇ। ਨਾਨਕ ਇੱਥੇ ਸੁਖ ਕਹਿੰਦੇ, ਇਹ ਨਾਨਕ ਇੱਥੇ ਕਹਿੰਦੇ ਨੇ ਇਸ ਸੰਸਾਰ ਦੇ ਵਿੱਚ ਸੁੱਖ ਹੈ ਅੰਦਰ ਸੁੱਖ, ਤੈਨੂੰ ਪਰਮਾਤਮਾ ਸੁੱਖ ਦੇ ਦੇਗਾ, ਰਖਸੀ ਤੈਨੂੰ ਰੱਖੇਗਾ। ਅੱਗੇ ਪਰਲੋਕ ਦੇ ਵਿੱਚ ਹਰ ਸਿਉ ਪਰਮਾਤਮਾ ਦੇ ਨਾਲ ਕੇਲ ਆਨੰਦ ਕਰਿਓ, ਪਰਮਾਤਮਾ ਦੇ ਨਾਲ ਤੂੰ ਆਨੰਦ ਕਰੇਗਾ। ਸਤਿਗੁਰੂ ਫਰਮਾਨ ਕਰਦੇ ਹਨ, ਹਰੀ ਦਾ ਨਾਮ ਅਮਰ ਕਰਨ ਵਾਲਾ ਹੈ, ਇਹ ਦਾਰੂ ਵਰਤੋ। ਸਤਿਗੁਰੂ ਦਾ ਭਾਣਾ ਮੰਨਣਾ ਚਿੱਤ ਵਿੱਚ ਰੱਖੋ ਤੇ ਸੱਚਾ ਪਿਆਰ ਰੂਪ ਰਹਿਣੀ ਧਾਰਨ ਕਰੋ। ਹੇ ਨਾਨਕ, ਇਹ ਦਾਰੂ ਇੱਥੇ ਸੰਸਾਰ ਵਿੱਚ ਸੁਖੀ ਰੱਖੇਗਾ ਤੇ ਅੱਗੇ ਪਰਲੋਕ ਵਿੱਚ ਹਰੀ ਨਾਲ ਰਲੀਆਂ ਮਾਣੋਗੇ। ਪੌੜੀ। ਆਪੇ ਭਾਰ 18 ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਚੈ, ਆਪੇ ਹੀ ਮੋਹਿ ਖਾਏ। ਸਤਿਗੁਰੂ ਫਰਮਾਨ ਕਰਦੇ ਹਨ, ਆਪੇ ਭਾਰ 18, 18 ਭਾਰ ਪੁਰਾਣਾ ਖਿਆਲ ਕੇ ਹਰੇਕ ਕਿਸਮ ਦੇ ਬੂਟੇ ਦਾ ਇੱਕ ਇੱਕ ਪੱਤਾ ਲਾਹ ਕੇ ਜੇ ਇਕੱਠਾ ਕਰੀਏ ਤਾਂ ਸਾਰਾ ਤੋਲ 18 ਭਾਰ ਬਣਦਾ ਹੈ। ਇੱਕ ਭਾਰ 5 ਮਣ ਦੇ ਕੱਚੇ ਦਾ ਸਾਰੀ ਬਨਸਪਤੀ। ਆਪੇ ਹੀ ਫਲ ਲਾਏ ਤੇ ਆਪ ਹੀ ਪਰਮਾਤਮਾ ਉਸ ਨੂੰ ਫਲ ਲਾਉਂਦਾ ਹੈ। ਆਪੇ ਮਾਲੀ ਪਰਮਾਤਮਾ ਆਪ ਹੀ ਮਾਲੀ ਹੈ, ਆਪ ਹੀ ਦੇਖਭਾਲ ਕਰਦਾ ਹੈ। ਆਪ ਸਭ ਸਿੰਚੈ ਤੇ ਆਪ ਹੀ ਉਸ ਨੂੰ ਪਾਣੀ ਦਿੰਦਾ ਹੈ। ਆਪੇ ਹੀ ਮੋਹਿ ਪਾਏ ਤੇ ਆਪ ਹੀ ਉਹਨਾਂ ਫਲਾਂ ਨੂੰ ਆਪਣੇ ਮੂੰਹ 'ਚ ਪਾਉਂਦਾ ਹੈ।
ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਿਵਾਏ, ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਹਿਆ ਸਮਾਏ। ਸਤਿਗੁਰੂ ਫਰਮਾਨ ਕਰਦੇ ਹਨ, ਉਹ ਪਰਮਾਤਮਾ ਆਪ ਹੀ ਕਰਦਾ ਹੈ, ਆਪ ਹੀ ਪੈਦਾ ਕਰਨ ਵਾਲਾ ਹੈ, ਆਪੇ ਭੁਗਤਾ ਆਪ ਹੀ ਭੋਗਣ ਵਾਲਾ ਹੈ, ਆਪੇ ਦੇ ਦਵਾਏ ਤੇ ਆਪ ਹੀ ਉਹ ਸਾਰੀ ਸ੍ਰਿਸ਼ਟੀ ਨੂੰ ਦਵਾਉਂਦਾ ਹੈ। ਆਪੇ ਸਾਹਿਬ ਉਹ ਆਪ ਹੀ ਮਾਲਕ ਹੈ, ਆਪੇ ਰਿਹਾ ਸਮਾਏ ਤੇ ਆਪ ਹੀ ਹਰ ਇੱਕ ਸ਼ੈ ਦੇ ਵਿੱਚ ਸਮਾਇਆ ਹੋਇਆ ਹੈ। ਉਹ ਪਰਮਾਤਮਾ ਸਰਬ ਵਿਆਪਕ ਹੈ। ਸਤਿਗੁਰੂ ਫਰਮਾਨ ਕਰਦੇ ਹਨ, ਪ੍ਰਭੂ ਆਪ ਹੀ ਬਨਸਪਤੀ ਦੇ 18 ਪਰ ਹੈ, ਭਾਵ ਸਾਰੀ ਸ੍ਰਿਸ਼ਟੀ ਦੀ ਬਨਸਪਤੀ ਆਪ ਹੀ ਹੈ। ਆਪ ਹੀ ਉਸ ਨੂੰ ਫਲ ਲਾਉਂਦਾ ਹੈ, ਆਪ ਹੀ ਮਾਲੀ ਹੈ, ਆਪ ਹੀ ਪਾਣੀ ਦਿੰਦਾ ਹੈ ਤੇ ਆਪ ਹੀ ਫਲ ਖਾਂਦਾ ਹੈ, ਆਪ ਹੀ ਕਰਨ ਵਾਲਾ ਹੈ ਤੇ ਆਪ ਹੀ ਭੋਗਣ ਵਾਲਾ ਹੈ, ਆਪ ਹੀ ਦਿੰਦਾ ਹੈ ਤੇ ਆਪ ਹੀ ਦਬਾਉਂਦਾ ਹੈ। ਮਾਲਕ ਵੀ ਆਪ ਹੈ ਤੇ ਰਾਖਾ ਵੀ ਆਪ ਹੈ, ਆਪ ਹੀ ਸਰਬ ਵਿਆਪਕ ਹੈ। ਸਤਿਗੁਰੂ ਫਰਮਾਨ ਕਰਦੇ ਹਨ ਕਿ ਜੋ ਕੁਝ ਕਰਦਾ ਹੈ ਪਰਮਾਤਮਾ ਕਰਦਾ ਹੈ, ਪਰਮਾਤਮਾ ਦੇ ਹੁਕਮ ਦੇ ਵਿੱਚ ਹੁੰਦਾ ਹੈ। ਜਨ ਨਾਨਕ ਵਡਿਆਈ ਆਖੈ ਹਰ ਕਰਤੇ ਕੀ, ਜਿਸ ਨੂੰ ਤਿਲ ਨਾ ਤਮਾਏ। ਸਤਿਗੁਰੂ ਫਰਮਾਨ ਕਰਦੇ ਹਨ, ਕਹਿੰਦੇ ਹੇ ਨਾਨਕ, ਉਹ ਵਡਿਆਈ ਦੇਖੋ ਉਸ ਕਰਤੇ ਪੁਰਖ ਦੀ, ਉਹ ਅਕਾਲ ਪੁਰਖ ਪਰਮਾਤਮਾ ਦੀ, ਜਿਸ ਨੂੰ ਜਿਸ ਨੇ ਸਭ ਕੁਝ ਕੀਤਾ ਹੋਇਆ ਹੈ, ਤਿਲ ਨਾ ਤਮਾਏ। ਤਮਾਏ ਕਹਿੰਦੇ ਨੇ ਲਾਲਚ, ਤਮਾ। ਸਤਿਗੁਰੂ ਫਰਮਾਨ ਕਰਦੇ ਹਨ, ਹੇ ਨਾਨਕ, ਕੋਈ ਬਿਰਲਾ ਸੇਵਕ ਉਸ ਪ੍ਰਭੂ ਦੀ ਸਿਫਤ ਸਲਾਹ ਕਰਦਾ ਹੈ, ਜਿਸ ਨੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਭੁਗਤਾ ਹੁੰਦਿਆਂ ਵੀ ਰਤਾ ਮਾਤਰ ਵੀ ਕੋਈ ਤਮਾ ਨਹੀਂ ਹੈ, ਕੋਈ ਲਾਲਚ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।